ਤਾਂ ਖੇਤੀ ਕਾਨੂੰਨਾਂ ਤੇ ਕਿਸਾਨ ਅੰਦੋਲਨ ਦੇ ਵਿਚਾਲੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਸਾਰੀਆਂ ਪਟੀਸ਼ਨਾਂ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। Chief justice bobde ਦੀ ਅਗਵਾਈ ਵਾਲੀ ਬੈਂਚ ਪੂਰੇ ਮਾਮਲੇ ਦੀ ਸੁਣਵਾਈ ਕਰੇਗੀ। ਹਾਲਾਂਕਿ ਇਸ ਦੌਰਾਨ ਕਿਸਾਨ ਜਥੇਬੰਦੀਆਂ ਵੀ ਆਪਣਾ ਪੱਖ ਮਜ਼ਬੂਤੀ ਦੇ ਨਾਲ ਰੱਖਣ ਦੇ ਲਈ ਤਿਆਰ ਨੇ। ਕਿਸਾਨਾਂ ਦੇ ਵੱਲੋਂ ਲਗਾਤਾਰ ਮੀਟਿੰਗਾਂ ਵੀ ਕੀਤੀਆਂ ਗਈਆਂ, ਮੰਥਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਆਪਣਾ ਪੱਖ ਸੁਪਰੀਮ ਕੋਰਟ ਦੇ ਵਿੱਚ ਰੱਖਿਆ ਜਾਵੇਗਾ। ਉਧਰ ਕੇਂਦਰ ਸਰਕਾਰ ਵੀ ਆਪਣਾ ਪੱਖ ਰੱਖੇਗੀ। ਇਸ ਸਭ ਦੇ ਵਿਚਾਲੇ ਸੁਪਰੀਮ ਕੋਰਟ ਦੇ ਲਈ ਇੱਕ ਵੱਡੀ ਚੁਣੌਤੀ ਜ਼ਰੂਰ ਹੈ ਦੋਵਾਂ ਧਿਰਾਂ ਦੇ ਵਿਚਾਲੇ ਬੈਲੈਂਸ ਬਣਾਏ ਰੱਖਣਾ ਕਿ ਜੋ ਵੀ ਸੁਪਰੀਮ ਕੋਰਟ ਦੇ ਵੱਲੋਂ ਫੈਸਲਾ ਲਿਆ ਜਾਵੇ ਉਹ ਦੋਵਾਂ ਧਿਰਾਂ ਨੂੰ ਮਨਜ਼ੂਰ ਹੋਵੇ, ਕਿਉਂਕਿ ਸੰਤਾਲੀ ਦਿਨਾਂ ਤੋਂ ਲਗਾਤਾਰ ਬਾਰਡਰਾਂ ਤੇ ਕਿਸਾਨਾਂ ਦਾ ਅੰਦੋਲਨ, ਕਿਸਾਨਾਂ ਦਾ ਧਰਨਾ ਜਾਰੀ ਹੈ। ਮੀਟਿੰਗਾਂ ਹੁਣ ਤੱਕ ਹੋਈਆਂ ਨੇ ਅੱਠ ਮੀਟਿੰਗਾਂ ਜੋ ਬੇਸਿੱਟਾ ਰਹੀਆਂ ਨੇ, ਕੋਈ ਨਤੀਜਾ ਇਹਨਾਂ ਮੀਟਿੰਗਾਂ ਦਾ ਨਹੀਂ ਨਿਕਲਿਆ ਹੈ। ਇਸ ਸਭ ਦੇ ਵਿਚਾਲੇ ਹੁਣ ਕਿਸਾਨਾਂ ਦੇ ਵੱਲੋਂ ਪੰਦਰਾਂ ਜਨਵਰੀ ਨੂੰ ਫਿਰ ਤੋਂ ਮੀਟਿੰਗ ਕੀਤੀ ਜਾ ਰਹੀ ਹੈ ਸਰਕਾਰ ਦੇ ਨਾਲ, ਤੇ ਉਸ ਤੋਂ ਬਾਅਦ ਜੋ ਵੱਡਾ ਪ੍ਰੋਗਰਾਮ ਕਿਸਾਨਾਂ ਦੇ ਵੱਲੋਂ ਉਲੀਕਿਆ ਗਿਆ ਹੈ ਉਹ ਛੱਬੀ ਜਨਵਰੀ ਨੂੰ ਜੋ ਪਰੇਡ ਕੀਤੀ ਜਾਣੀ ਹੈ, ਟਰੈਕਟਰ ਮਾਰਚ ਕੀਤਾ ਜਾਣਾ ਹੈ ਪਰੇਡ ਗਰਾਊਂਡ ਦੇ ਵਿੱਚ ਵੱਡਾ, ਉਸ ਦੀ ਵੀ ਤਿਆਰੀ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਉਸ ਤੋਂ ਪਹਿਲਾਂ ਸਰਕਾਰ ਦੀ ਵੀ ਲਗਾਤਾਰ ਕੋਸ਼ਿਸ਼ ਹੈ ਕਿ ਮਸਲੇ ਦਾ ਹੱਲ ਕਰ ਲਿਆ ਜਾਵੇ, ਪਰ ਫਿਲਹਾਲ ਕੀ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਰਹਿੰਦਾ ਹੈ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਨੇ। ਉਹਨਾਂ ਪਟੀਸ਼ਨਾਂ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਹੁਣ ਤੱਕ ਪੈਂਤੀ ਸੌ ਤੋਂ ਜ਼ਿਆਦਾ ਕਰੋੜ ਦਾ ਨੁਕਸਾਨ ਹੋ ਚੁੱਕਾ ਹੈ ਕਾਰੋਬਾਰ ਨੂੰ, ਕਿਉਂਕਿ ਕਿਸਾਨਾਂ ਦੇ ਧਰਨੇ ਦੇ ਕਾਰਨ ਜੋ ਰੋਡ ਜਾਮ ਕੀਤੇ ਗਏ ਨੇ ਉਸ ਦੇ ਕਾਰਨ ਨੁਕਸਾਨ ਹੋ ਰਿਹਾ ਹੈ। ਕਈ ਪਟੀਸ਼ਨਾਂ ਪਾਈਆਂ ਗਈਆਂ ਨੇ ਕਿ ਆਉਣ ਜਾਣ ਵਾਲੇ ਲੋਕਾਂ ਨੂੰ, ਖਾਸ ਤੌਰ ਤੇ ਦਿੱਲੀ ਐਨਸੀਆਰ ਦੇ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸੁਪਰੀਮ ਕੋਰਟ ਹਾਲਾਂਕਿ ਕਿਸਾਨਾਂ ਦੇ ਹਾਲਾਤਾਂ ਤੇ ਵੀ ਚਿੰਤਤ ਹੈ, ਕਿਉਂਕਿ ਜਿਸ ਤਰ੍ਹਾਂ ਕੜਾਕੇ ਦੀ ਠੰਡ ਪੈ ਰਹੀ ਹੈ ਉਸ ਤਰ੍ਹਾਂ ਉਹਨਾਂ ਦਿਨਾਂ ਦੇ ਵਿੱਚ ਵੀ ਕਿਸਾਨ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਨੇ। ਸਰਕਾਰ ਹੁਣ ਜਿਵੇਂ ਪਹਿਲਾਂ ਜਾਣਕਾਰੀ ਸਾਡੇ ਸਹਿਯੋਗੀਆਂ ਨੇ ਦਿੱਤੀ ਕਿ ਇਹ ਵੀ ਪੱਖ ਰੱਖ ਸਕਦੀ ਹੈ ਸਰਕਾਰ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਟਾਵਰ ਭੰਨੇ ਗਏ ਨੇ, ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਟਾਵਰਾਂ ਦੀ ਭੰਨਤੋੜ ਕੀਤੀ ਗਈ ਹੈ, ਇਸ ਤੋਂ ਇਲਾਵਾ ਅਜੇ ਤੱਕ ਮਾਲ ਬੰਦ ਨੇ, ਇਸ ਤੋਂ ਇਲਾਵਾ ਟੋਲ ਪਲਾਜ਼ਾ ਬੰਦ ਨੇ, ਤਾਂ ਵੱਡਾ ਨੁਕਸਾਨ ਜੋ ਹੈ ਉਹ ਝੱਲਣਾ ਪੈ ਰਿਹਾ ਹੈ। ਤਾਂ ਇਸ ਤਮਾਮ ਜੋ ਸਾਰੀਆਂ ਗੱਲਾਂ ਨੇ, ਇਹਨਾਂ ਤਮਾਮ ਪਹਿਲੂਆਂ ਨੂੰ ਦੇਖਦਿਆਂ ਹੋਇਆਂ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ।
ਮੈਂ ਆਸ ਕਰਦੀ ਹਾਂ ਕਿ ਸਰਕਾਰ ਦੁਬਾਰਾ ਸੋਚੇ ਤੇ ਉਮੀਦ ਕਰਦੀ ਹਾਂ ਅਦਾਲਤ ਇਕਲੌਤਾ ਰਾਸਤਾ। ਹੁਣ ਸਰਕਾਰ ਕਹਿ ਰਹੀ ਹੈ ਅਦਾਲਤ ਕੋਲ ਜਾਓ, ਲੋਕਾਂ ਨੂੰ ਕਹਿ ਰਹੀ ਹੈ, ਮਤਲਬ ਉਹ ਟੋਟਲੀ ਫੇਲ ਹੋ ਚੁੱਕੀ ਹੈ, ਆਪਣੇ ਆਪ ਨੂੰ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਨਾਕਾਮ ਰਹਿ ਗਈ ਹੈਗੀ, ਫੇਲ ਹੋ ਗਈ ਹੈਗੀ। ਇਸ ਤੋਂ ਵੱਡਾ ਫੇਲਿਅਰ ਕੀ ਹੋ ਸਕਦਾ ਹੈ ਸਰਕਾਰ ਦਾ? ਅੱਜ ਅਦਾਲਤ ਨੂੰ ਅਪੀਲ ਕਰਦੀ ਹਾਂ, ਸੁਪਰੀਮ ਕੋਰਟ ਨੂੰ ਅਪੀਲ ਕਰਦੀ ਹਾਂ ਕਿ ਪ੍ਰੋਟੈਸਟ ਕਰਨਾ ਤੁਸੀਂ ਆਪ ਕਿਹਾ ਇਹਨਾਂ ਦਾ ਡੈਮੋਕ੍ਰੈਟਿਕ ਰਾਈਟ ਹੈ। ਇਹ ਇਹਨਾਂ ਦੀ ਜ਼ਮੀਨ ਦੀ, ਇਹਨਾਂ ਦੀ ਕਮਾਈ ਦੀ, ਇਹਨਾਂ ਦੀ ਰੋਟੀ ਦੀ ਗੱਲ ਹੈ।
ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗੀ ਕਿ ਲੋਕਾਂ ਦੀ ਸੁਣੋ ਤੇ ਉਹਨਾਂ ਦੇ ਨਾਲ ਇਨਸਾਫ ਜ਼ਰੂਰ ਕਰੋ।
सबसे पहली बात है, जो खट्टर मुख्यमंत्री जी हैं उनको ये समझ लेना चाहिए कि एक तरफ तो किसानों को पीट रहे हैं, एक तरफ तो वो किसानों के हक की बात नहीं कर रहे, किसान के हक ख़त्म कर रहे हैं, और दूसरी तरफ जब ऐसे वहाँ कोई प्रोग्राम करेंगे तो कुदरती बात है जो किसान है जिसकी ज़मीन छीनेगी, जिसको न्याय नहीं दे रही, जिसके जो पुरखे हैं वो ज़मीन से जुड़े हुए हैं, पुरातन उनकी पुश्तैनी काम है, वो कैसे कैसे इनको इग्नोर करेंगे? उनका विरोध तो होना जायज़ ही जायज़ है।
ਤਾਂ ਖੇਤੀ ਕਾਨੂੰਨਾਂ ਤੇ ਕਿਸਾਨਾਂ ਦਾ ਵਿਰੋਧ ਜਾਰੀ ਹੈ। ਬੀਜੇਪੀ ਦੇ ਆਗੂਆਂ ਦਾ ਵਿਰੋਧ ਹੋ ਰਿਹਾ ਹੈ, ਜਿਸ ਨੂੰ ਹੁਣ ਵਿਰੋਧੀਆਂ ਦੇ ਵੱਲੋਂ ਜਾਇਜ਼ ਠਹਿਰਾਇਆ ਜਾ ਰਿਹਾ ਹੈ। ਹਰਸਿਮਰਤ ਕੌਰ ਬਾਦਲ, ਗੁਰਜੀਤ ਔਜਲਾ ਨੂੰ ਤੁਸੀਂ ਸੁਣਿਆ, ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦੇ ਹਾਲਾਤ ਸਰਕਾਰ ਨੇ ਪੈਦਾ ਕਰ ਦਿੱਤੇ ਨੇ, ਕੋਈ ਹੋਰ ਵਿਕਲਪ ਨਹੀਂ ਬਚਦਾ, ਕੋਈ ਬਦਲ ਨਹੀਂ ਬਚਦਾ ਕਿਸਾਨਾਂ ਦੇ ਕੋਲ। ਦੇਸ਼ ਦੇ ਲੋਕਾਂ ਦੇ ਵਿੱਚ ਗੁੱਸਾ ਹੈ ਸਰਕਾਰ ਦੇ ਅੜੀਅਲ ਰਵੱਈਏ ਦੇ ਕਾਰਨ, ਜਿਸ ਕਾਰਨ ਇਹ ਵਿਰੋਧ ਹੋ ਰਿਹਾ ਹੈ। ਕੱਲ ਦਾ ਜੋ ਵਿਰੋਧ ਕਰਨਾਲ ਦੇ ਵਿੱਚ ਹੋਇਆ, ਉਸ ਨੂੰ ਵੀ ਜਾਇਜ਼ ਠਹਿਰਾਇਆ ਗਿਆ ਹੈ। ਤਾਂ ਫਿਲਹਾਲ ਅੱਜ ਦਾ ਸਭ ਤੋਂ ਅਹਿਮ ਜੋ ਸਵਾਲ ਇਹੀ ਬਣਿਆ ਹੋਇਆ ਹੈ ਕਿ ਕੀ ਸੁਪਰੀਮ ਹੱਲ ਇਸ ਮਸਲੇ ਦਾ ਨਿਕਲ ਪਾਵੇਗਾ, ਕੀ ਸੁਪਰੀਮ ਕੋਰਟ ਦੇ ਦਖਲ ਦੇ ਨਾਲ ਚੀਜ਼ਾਂ ਜੋ ਲਗਾਤਾਰ ਲਟਕਦੀਆਂ ਆ ਰਹੀਆਂ ਨੇ ਉਹ ਕਿਸੇ ਨਤੀਜੇ ਤੱਕ ਪਹੁੰਚਣਗੀਆਂ, ਕੀ ਕੋਈ ਆਦੇਸ਼ ਸੁਪਰੀਮ ਕੋਰਟ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ ਕੇਂਦਰ ਸਰਕਾਰ ਦੇ ਲਈ ਕਿ ਆਖਿਰਕਾਰ ਕਿਉਂ ਹੁਣ ਤੱਕ ਬੈਠਕਾਂ ਦੇ ਬਾਵਜੂਦ ਵੀ ਹੱਲ ਨਹੀਂ ਨਿਕਲਿਆ, ਜਾਂ ਫਿਰ ਕਿਸਾਨਾਂ ਨੂੰ ਥੋੜੀ ਨਰਮੀ ਵਰਤਣ ਦੇ ਲਈ ਕਿਹਾ ਜਾਂਦਾ ਹੈ, ਕਿਸਾਨਾਂ ਨੂੰ ਉਹਨਾਂ ਦੇ ਅੰਦੋਲਨ ਜਾਂ ਫਿਰ ਜੋ ਅਗਲਾ ਐਕਸ਼ਨ ਪਲਾਨ ਕਿਸਾਨਾਂ ਵੱਲੋਂ ਉਲੀਕਿਆ ਗਿਆ ਹੈ ਉਸ ਦੇ ਬਾਰੇ ਉਸ ਦੇ ਵਿੱਚ ਕੋਈ ਢਿੱਲ ਵਰਤਣ ਦੇ ਲਈ ਕਿਹਾ ਜਾਂਦਾ ਹੈ ਸੁਪਰੀਮ ਕੋਰਟ ਦੇ ਵੱਲੋਂ, ਤੇ ਫਿਰ ਸੁਪਰੀਮ ਕੋਰਟ ਦਾ ਜੋ ਫੈਸਲਾ ਆਉਂਦਾ ਹੈ ਉਸ ਦਾ ਕਿਸ ਤਰ੍ਹਾਂ ਦਾ ਰਵੱਈਆ ਉਸ ਤੇ ਕਿਸਾਨਾਂ ਦਾ ਜਾਂ ਸਰਕਾਰ ਦਾ ਰਹਿੰਦਾ ਹੈ, ਇਹ ਵੀ ਦੇਖਣਾ ਕਾਫੀ ਅਹਿਮ ਹੈ। ਤਾਂ ਕੁੱਲ ਮਿਲਾ ਕੇ ਅੱਜ ਸਭ ਦੀਆਂ ਨਜ਼ਰਾਂ ਸੁਪਰੀਮ ਕੋਰਟ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦੇ ਵਿੱਚ ਇਹ ਸਭ ਤੋਂ ਵੱਡਾ ਮਾਮਲਾ ਹੁਣ ਤੱਕ ਦਾ ਜਾ ਚੁੱਕਾ ਹੈ। ਤਾਂ ਸਾਰੀਆਂ ਪਟੀਸ਼ਨਾਂ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ, ਕਰੀਬ ਬਾਰਾਂ ਵਜੇ ਸੁਣਵਾਈ ਸ਼ੁਰੂ ਹੋਵੇਗੀ। ਤਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਆਪਣੇ ਮਾਹਿਰ ਜੋ ਵਕੀਲ ਨੇ ਉਹਨਾਂ ਦੇ ਨਾਲ ਲਗਾਤਾਰ ਚਰਚਾ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਮਜ਼ਬੂਤੀ ਦੇ ਨਾਲ ਕਿਸਾਨ ਆਪਣਾ ਪੱਖ ਰੱਖਣ। ਤਾਂ ਇਸ ਸਭ ਦੇ ਵਿਚਾਲੇ ਸੰਤਾਲੀਵੇਂ ਦਿਨ ਦੇ ਵਿੱਚ ਕਿਸਾਨਾਂ ਦਾ ਧਰਨਾ ਦਾਖਲ ਹੋ ਚੁੱਕਾ ਹੈ। ਸਿੱਧਾ ਰੁਖ ਕਰਦੇ ਹਾਂ, ਨਪਿੰਦਰ ਬਰਾੜ ਮੇਰੇ ਸਹਿਯੋਗੀ ਜੁੜੇ ਨੇ ਸਿੰਘੂ ਬਾਰਡਰ ਤੋਂ। ਤਾਂ ਨਪਿੰਦਰ, ਫਿਲਹਾਲ ਕਿਸ ਤਰ੍ਹਾਂ ਦੀਆਂ ਤਸਵੀਰਾਂ, ਕਿਉਂਕਿ ਮੌਸਮ ਦਾ ਮਿਜਾਜ਼ ਅਸੀਂ ਦੇਖਿਆ ਕਿ ਲਗਾਤਾਰ ਵਿਗੜਿਆ ਹੋਇਆ ਹੈ, ਪਰ ਕੜਾਕੇ ਦੀ ਠੰਡ ਦੇ ਬਾਵਜੂਦ ਕਿਸਾਨ ਡਟੇ ਹੋਏ ਨੇ। ਅੱਜ ਦਾ ਦਿਨ ਕਾਫੀ ਅਹਿਮ ਹੈ, ਨਜ਼ਰਾਂ ਸੁਪਰੀਮ ਕੋਰਟ ਤੇ।
ਦੇਖੋ, ਬਿਲਕੁਲ ਅੱਜ ਦਾ ਦਿਨ ਬਹੁਤ ਅਹਿਮ ਹੈ ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ, ਯਾਨੀ ਦੇਸ਼ ਦੀ ਸਰਵਉੱਚ ਅਦਾਲਤ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਆ ਔਰ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਖਿਰ ਇਸ ਸੰਘਰਸ਼ ਨੂੰ ਲੈ ਕੇ ਕਿਸ ਤਰ੍ਹਾਂ ਦੀ ਸੁਣਵਾਈ ਹੁੰਦੀ ਹੈ, ਕਿਸ ਤਰ੍ਹਾਂ ਦਾ ਫੈਸਲਾ ਹੁੰਦਾ ਜਾਂ ਕੀ ਕੁਝ ਕੋਰਟ ਦੇ ਵਿੱਚ ਕਿਸ ਤਰ੍ਹਾਂ ਕਿਸਾਨ ਆਪਣਾ ਪੱਖ ਰੱਖਦੇ ਨੇ, ਕਿਸ ਤਰ੍ਹਾਂ ਸਰਕਾਰ ਆਪਣਾ ਪੱਖ ਰੱਖਦੀ ਆ ਔਰ ਸੁਪਰੀਮ ਕੋਰਟ ਦੋਨਾਂ ਤਰ੍ਹਾਂ ਦਾ ਪੱਖ ਜਾਣਨ ਤੋਂ ਬਾਅਦ ਕੀ ਡਿਸਾਈਡ ਕਰਦੀ ਆ। ਦੇਖੋ, ਬੜਾ ਅਹਿਮ ਹੋ ਜਾਂਦਾ ਕਿਉਂਕਿ ਕਿਸਾਨੀ ਸੰਘਰਸ਼ ਹੈ ਜਿਹੜਾ ਉਹ ਡੇਢ ਮਹੀਨੇ ਤੋਂ ਉੱਪਰ ਦਾ ਸਮਾਂ ਜਿਹੜਾ ਹੈਗਾ ਹੋ ਚੁੱਕਿਆ ਕਿਸਾਨਾਂ ਨੂੰ ਇਸ ਸੰਘਰਸ਼ ਦੇ ਵਿੱਚ ਔਰ ਲਗਾਤਾਰ ਬਾਰਡਰਾਂ ਤੇ ਕਿਸਾਨ ਜਿਹੜੇ ਡਟੇ ਹੋਏ ਨੇ। ਡੇਲੀ ਇੱਕ ਦੋ ਕਿਸਾਨਾਂ ਦੀ ਜਿਹੜੀ ਹੈ ਜਾਨ ਚਲੀ ਜਾਂਦੀ ਹੈ। ਹਾਲਾਤ ਇੱਥੇ ਇਦਾਂ ਦੇ ਨੇ, ਠੰਡ ਪੈ ਰਹੀ ਹੈ ਔਰ ਬਾਵਜੂਦ ਠੰਡ ਦੇ ਲਗਾਤਾਰ ਕਿਸਾਨ ਇੱਥੇ ਆ ਰਹੇ ਨੇ। ਪਰ ਸਭ ਦੀਆਂ ਨਜ਼ਰਾਂ ਇਹ ਨੇ ਟਿਕੀਆਂ ਹੋਈਆਂ ਨੇ ਕਿ ਪਹਿਲਾਂ ਜਦੋਂ ਸਰਕਾਰ ਦੇ ਨਾਲ ਮੀਟਿੰਗ ਹੁੰਦੀ ਹੈ ਉਸ ਤੇ ਟਿਕੀਆਂ ਹੁੰਦੀਆਂ, ਅੱਜ ਸੁਪਰੀਮ ਕੋਰਟ ਦੇ ਵਿੱਚ ਹੋਣ ਵਾਲੀ ਸੁਣਵਾਈ ਤੇ ਟਿਕੀਆਂ ਹੋਈਆਂ ਨੇ ਕਿ ਆਖਿਰ ਕਦੋਂ ਇਹ ਸੰਘਰਸ਼ ਕਿਸੇ ਨਤੀਜੇ ਤੇ ਪਹੁੰਚੇਗਾ ਤੇ ਕਦੋਂ ਕੋਈ ਫੈਸਲਾ ਹੋਵੇਗਾ ਤੇ ਕਦੋਂ ਜਿਹੜੇ ਕਿਸਾਨ ਨੇ ਆਪਣੇ ਘਰਾਂ ਨੂੰ ਜਾਣਗੇ। ਲਗਾਤਾਰ ਕਿਸਾਨ ਇੱਥੇ ਆ ਰਹੇ ਨੇ, ਨੌਜਵਾਨ ਕਿਸਾਨ ਸਾਡੇ ਨਾਲ ਨੇ। ਬਾਈ ਜੀ, ਕਿੱਥੋਂ ਆਏ ਹੋ, ਕਦੋਂ ਆਏ ਹੋ?
ਪਿੰਡ ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ ਤੋਂ ਕੱਲ੍ਹ ਹੀ ਆਏ ਹਾਂ ਜੀ ਅਸੀਂ।
ਤੇ ਬਾਈ ਜੀ, ਕੀ ਸੋਚ ਕੇ ਆਏ ਆ ਔਰ ਇੱਥੇ ਆ ਕੇ ਤੁਹਾਨੂੰ ਕੀ ਲੱਗਦਾ, ਕੀ ਕੋਈ ਦੇਖਿਆ ਤੁਸੀਂ? ਔਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅੱਜ, ਕੀ ਲੱਗਦਾ ਹੈ ਕਿ ਕਿਸਾਨਾਂ ਦੇ ਸੰਘਰਸ਼ ਨੂੰ ਲੈ ਕੇ ਕਿਸ ਤਰ੍ਹਾਂ ਦੀ ਆਸ ਕਰਦੇ ਹੋ?
ਦੇਖੋ ਜੀ, ਅਸੀਂ ਆਏ ਹੈਗੇ ਇੱਕ ਕਿਸਾਨ ਹੋਣ ਦੇ ਨਾਤੇ ਇੱਥੇ ਆਏ ਆ। ਬਾਕੀ ਇੱਥੇ ਆ ਕੇ ਮਨ ਨੂੰ ਬੜੀ ਖੁਸ਼ੀ ਹੋਈ ਆ ਵੀ ਇੱਥੇ ਲੋਕਾਂ ਦਾ ਪਿਆਰ ਭਾਈਚਾਰਾ ਵੇਖਣ ਨੂੰ ਮਿਲ ਰਿਹਾ ਸਾਰਿਆਂ 'ਚ। ਤੇ ਜਿਹੜੀ ਤੁਸੀਂ ਗੱਲ ਕੀਤੀ ਸੁਪਰੀਮ ਕੋਰਟ ਦੀ, ਉਹ ਤਾਂ ਹੁਣ ਫੈਸਲਾ ਆਉਣ ਤੇ ਪਤਾ ਲੱਗੇਗਾ ਸੁਪਰੀਮ ਕੋਰਟ ਕੀ ਫੈਸਲਾ ਦੇ ਰਿਹਾ ਜੀ।
ਤੇ ਜੇ ਠੰਡ ਦੀਆਂ ਰਾਤਾਂ ਨੇ ਜੀ, ਤੁਸੀਂ ਆਏ ਆਏ ਹੋ, ਤੁਸੀਂ ਰਾਤ ਕਿੱਥੇ ਰੁਕੇ ਸੀ ਔਰ ਦੇਖਿਆ ਹੋਣਾ ਕਿ ਰਾਤ ਕਿੰਨੀ ਕੁ ਠੰਡ ਪੈਂਦੀ ਹੈ, ਬਜ਼ੁਰਗ ਵੀ ਨੇ, ਬੱਚੇ ਵੀ ਨੇ ਇੱਥੇ?
ਹਾਂਜੀ, ਠੰਡ ਤਾਂ ਬਹੁਤ ਜ਼ਿਆਦਾ, ਬੱਚੇ ਆ, ਲੇਡੀਜ਼ ਵੀ ਹੈਗੀਆਂ, ਪਰ ਇੱਥੇ ਜੋ ਪ੍ਰਬੰਧ ਆ, ਪ੍ਰਬੰਧ ਬਹੁਤ ਜ਼ਿਆਦਾ, ਇੱਥੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ।
ਤਾਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਕਿਉਂਕਿ ਅਸੀਂ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਚੜ੍ਹਦੀ ਕਲਾ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ, ਚੜ੍ਹਦੀ ਕਲਾ ਸੁਨੇਹਾ ਦੇ ਰਹੇ ਨੇ ਔਰ ਅਮਨ ਅਮਾਨ ਨਾਲ ਜਿਹੜਾ ਹੈਗਾ ਇਸ ਧਰਨੇ ਪ੍ਰਦਰਸ਼ਨ ਨੂੰ ਅੱਗੇ ਜਿਹੜਾ ਹੈਗਾ ਚਲਾਉਣ ਦੇ ਲਈ ਇੱਕ ਦੂਜੇ ਨੂੰ ਸੁਨੇਹਾ ਵੀ ਦਿੰਦੇ ਨੇ। ਇੱਕ ਹੋਰ ਸਾਡੇ ਨਾਲ ਨੇ ਭਾਈ ਸਾਹਿਬ, ਕਿਸਾਨ ਨੇ, ਗੁਰਦਾਸਪੁਰ ਇਲਾਕੇ ਦੇ ਲੱਗਦੇ ਨੇ। ਬਾਈ ਜੀ, ਕੀ ਲੱਗਦਾ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ, ਸਰਕਾਰ ਦੇ ਨਾਲ ਗੱਲਬਾਤ ਲਗਾਤਾਰ ਜਿਹੜੀ ਆ ਉਹ ਫੇਲ ਹੁਣ ਤੱਕ ਹੁੰਦੀ ਰਹੀ ਹੈ, ਲੱਗਦਾ ਹੈ ਕਿ ਕੋਈ ਜਲਦੀ ਸੰਘਰਸ਼ ਕਿਸੇ ਸਿਰੇ ਵਾਲੇ ਪਾਸੇ ਜਾਏਗਾ?
ਦੇਖੋ ਜੀ, ਇਹ ਸੰਘਰਸ਼ ਲੰਮਾ ਸਮਾਂ ਵੀ ਚੱਲ ਸਕਦਾ, ਸਾਨੂੰ ਕੋਈ ਫਿਕਰ ਨਹੀਂ ਹੈਗਾ ਕਿਸਾਨਾਂ ਨੂੰ। ਕਿਸਾਨ ਫਰੀ ਨੇ ਇਸ ਕੰਮ ਲਈ, ਕਿਉਂਕਿ ਆਪਣੀ ਜ਼ਮੀਨ ਬਚਾਉਣ ਲਈ ਉਹਨਾਂ ਕੋਲ ਬਹੁਤ ਟਾਈਮ ਆ। ਜੇ ਸਰਕਾਰ ਚਾਹੂਗੀ ਵੀ ਅਸੀਂ ਮੰਨਣਾ ਨਹੀਂ, ਤਾਂ ਮੰਨਣਾ ਤਾਂ ਪੈਣਾ ਹੀ ਆ, ਕਿਉਂਕਿ ਅਜੇ ਤੱਕ ਇਹ ਪੰਜਾਬੀਆਂ ਨੇ ਸ਼ੁਰੂ ਕੀਤਾ ਸੰਘਰਸ਼ ਆ, ਅਜੇ ਤੱਕ ਕੋਈ ਵਾਪਸ ਨਹੀਂ ਉਹਨਾਂ ਨੇ ਲਿਆ ਵਾ, ਕੋਈ ਵੀ ਸਮਝੌਤਾ ਵਾਪਸ ਨਹੀਂ ਲਿਆ। ਸਰਕਾਰ ਨੂੰ ਇਹਨਾਂ ਦੇ ਅੱਗੇ ਝੁਕਣਾ ਹੀ ਪੈਣਾ। ਹੁਣ ਤੇ ਸਾਰੇ ਭਾਰਤ ਦੇ ਕਿਸਾਨ ਨਾਲ ਨੇ, ਸਾਰੇ ਵਰਗ ਨਾਲ ਨੇ, ਸਾਰੇ ਦੁਕਾਨਦਾਰ, ਬਿਜ਼ਨਸਮੈਨ ਸਾਰੇ ਨਾਲ ਨੇ। ਸਰਕਾਰ ਨੂੰ ਝੁਕਣਾ ਹੀ ਪੈਣਾ। ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਵਾਪਸ ਲੈ ਕੇ ਆਪਣੇ ਕਲਾ ਵਿੱਚ ਲੱਲੇ ਕਿਸਾਨਾਂ ਨੂੰ ਤੇ ਚੰਗੀ ਰਹੂਗੀ। ਨਹੀਂ ਤੇ
ਛੱਬੀ ਛੱਬੀ ਜਨਵਰੀ ਨੂੰ ਇੱਕ ਵੱਡਾ ਜਿਹੜੀ ਟਰੈਕਟਰ ਪਰੇਡ ਕੱਢਣ ਦੀ ਤਿਆਰੀ ਹੈ ਕਿਸਾਨਾਂ ਦੀ, ਜਿਸ ਤਰ੍ਹਾਂ ਕੱਲ ਕਰਨਾਲ ਦੇ ਵਿੱਚ ਹੋਇਆ, ਤਾਂ ਨਹੀਂ ਲੱਗਦਾ ਕਿ ਜਦੋਂ ਟਰੈਕਟਰ ਦਿੱਲੀ ਦੇ ਵੱਲ ਐਂਟਰ ਕਰਨ ਦੀ ਕੋਸ਼ਿਸ਼ ਕਰ ਰਹੇ ਕਿਤੇ ਹਾਲਾਤ ਫਿਰ ਤੋਂ ਤਣਾਅਪੂਰਨ ਨਾ ਹੋ ਜਾਣ?
ਨਹੀਂ, ਅਸੀਂ ਪੀਸਫੁਲੀ ਕਰਾਂਗੇ, ਜਿਸ ਤਰ੍ਹਾਂ ਪਹਿਲਾਂ ਕੀਤਾ ਇਦਾਂ ਕਰਾਂਗੇ, ਸ਼ਾਂਤੀਪੂਰਵਕ ਕਰਾਂਗੇ, ਕਿਉਂਕਿ ਕਿਸਾਨ ਸ਼ਾਂਤੀ ਦਾ ਪੁੰਜ ਆ ਤੇ ਸ਼ਾਂਤੀ ਚਾਹੁੰਦਾ ਵਾ। ਅਸੀਂ ਸ਼ਾਂਤੀ ਨਾਲ ਹੀ ਸਾਰੇ ਕੰਮ ਕਰਾਂਗੇ। ਧੱਕੇਸ਼ਾਹੀ ਜੇ ਕੋਈ ਸਾਡੇ ਨਾਲ ਕਰੂਗਾ ਤੇ ਫਿਰ ਅਸੀਂ ਵੀ ਕਰਾਂਗੇ।
ਤਾਂ ਸ਼ਾਂਤਮਈ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਸੰਘਰਸ਼ ਕਰਨਾ ਚਾਹੁੰਦੇ ਨੇ। ਇੱਕ ਹੋਰ ਕਿਸਾਨ ਸਾਡੇ ਨਾਲ ਨੇ। ਬਾਈ ਜੀ, ਛੱਬੀ ਜਨਵਰੀ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ? ਕਿਉਂਕਿ ਕੱਲ ਅਸੀਂ ਸੁਣ ਰਹੇ ਸੀ ਇੱਕ ਕਿਸਾਨ ਆਗੂ ਕਹਿ ਰਹੇ ਸੀ ਕਿ ਸੁਨੇਹਾ ਦੇ ਰਹੇ ਸੀ ਪਿੰਡਾਂ ਦੇ ਵਿੱਚ ਕਿ ਕਿਸ ਤਰ੍ਹਾਂ ਤਿਆਰੀ ਦੇ ਨਾਲ ਆਉਣਾ, ਪਰ ਅਮਨ ਅਮਾਨ ਦੇ ਨਾਲ ਕਿਸ ਤਰ੍ਹਾਂ, ਕਿਉਂਕਿ ਇਸ ਮੋਰਚੇ ਦੀ, ਇਸ ਸੰਘਰਸ਼ ਦੀ ਖਾਸੀਅਤ ਅਮਨ ਅਮਾਨ ਤੇ ਸ਼ਾਂਤੀ ਮੰਨੀ ਜਾ ਰਹੀ ਹੈ।
ਸਾਡਾ ਕੋਈ ਇਰਾਦਾ ਨਹੀਂ ਆ ਘੁਸਪੈਠ ਕਰਨ ਦਾ। ਅਸੀਂ ਜਿਹੜੀ ਪਰੇਡ ਲਾਲ ਕਿਲੇ ਤੇ ਹੋਏਗੀ, ਉਹਨਾਂ ਦੀ ਪਰੇਡ ਨਾਲ ਸਾਡਾ ਕੋਈ ਦਖਲ ਨਹੀਂ ਹੈਗਾ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਐਂਟਰ ਹੋ ਕੇ ਦਿੱਲੀ ਜਗ੍ਹਾ ਸਾਡੀਆਂ ਜਥੇਬੰਦੀਆਂ ਜਗ੍ਹਾ ਡਿਸਾਈਡ ਕਰ ਰਹੀਆਂ ਨੇ ਕਿਹੜੀ ਜਗ੍ਹਾ ਤੇ ਕਿੱਧਰ ਨੂੰ ਮਾਰਚ ਕੱਢਿਆ ਜਾਏਗਾ। ਬਿਲਕੁਲ ਪੀਸਫੁਲੀ ਹੋਊਗਾ, ਕੋਈ ਇੱਥੇ ਝਗੜਾ ਨਹੀਂ ਹੋਊਗਾ, ਕੋਈ ਵਾਇਲੈਂਸ ਨਹੀਂ ਪੈਦਾ ਕਰੂਗਾ, ਕੋਈ ਸ਼ਾਂਤਮਈ ਝਗੜੇ ਢੰਗ ਦੇ ਨਾਲ ਕੀਤਾ ਜਾਊਗਾ।
ਤਾਂ ਬੜੀ ਅਹਿਮ ਗੱਲ ਅੰਮ੍ਰਿਤ, ਕੇ ਕਹਿੰਦੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ, ਕਿਸੇ ਨਾਲ ਕੋਈ ਝਗੜਾ ਕਰਨ ਦੀ ਜਿਹੜੀ ਨੀਅਤ ਨਹੀਂ ਹੈ।
ਜੀ
ਕਹਿੰਦੇ ਨੇ ਕਿ ਅਸੀਂ ਜਿਹੜੀ ਸਰਕਾਰ ਦੀ ਪਰੇਡ ਜਾਂ ਜਿਹੜੀ ਫੌਜ ਦੇ ਵੱਲੋਂ ਪਰੇਡ ਕੀਤੀ ਜਾਣੀ ਹੈ ਜਾਂ ਲਾਲ ਕਿਲੇ ਤੇ ਜਿਹੜੀ ਜਿਹੜਾ ਮਾਰਚ ਕੱਢਿਆ ਜਾਣਾ, ਉਹਦੇ ਤੇ ਸਾਡਾ ਕਹਿੰਦੇ ਨੇ ਕਿ ਕੋਈ ਨਿਸ਼ਾਨਾ ਨਹੀਂ ਹੈ, ਅਸੀਂ ਉਸ ਨੂੰ ਪ੍ਰਭਾਵਿਤ ਨਹੀਂ ਕਰਾਂਗੇ, ਦੇਸ਼ ਦੀ ਸ਼ਾਨ ਦਾ ਮਸਲਾ।
ਹੂੰ
ਕਹਿੰਦੇ ਨੇ ਕਿ ਅਸੀਂ ਵੱਖਰਾ ਜਿੱਥੇ ਵੀ ਜਥੇਬੰਦੀਆਂ ਆਪਣਾ ਜਿਹੜਾ ਪ੍ਰੋਗਰਾਮ ਉਲੀਕਣਗੀਆਂ, ਜਥੇਬੰਦੀਆਂ ਦਾ ਜਿਹੜਾ ਵੀ ਪ੍ਰੋਗਰਾਮ ਹੋਏਗਾ ਉਸ ਦੇ ਮੁਤਾਬਕ ਜਿਹੜੇ ਆਮ ਕਿਸਾਨ, ਇਹ ਆਮ ਕਿਸਾਨ ਨੇ ਜਿਹਦੇ ਮੁਤਾਬਕ ਇਹ ਕਹਿੰਦੇ ਨੇ ਕਿ ਸਾਨੂੰ ਜਿਸ ਤਰ੍ਹਾਂ ਦਾ ਅੱਗੇ ਸੁਨੇਹਾ ਲੱਗੇਗਾ, ਸ਼ਾਂਤਮਈ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਜਾਏਗੀ ਕਿ ਉਹ ਜਿਹੜਾ ਹੈਗਾ ਟਰੈਕਟਰ ਮਾਰਚ ਆ ਉਹ ਕੱਢਿਆ ਜਾਵੇ, ਟਰੈਕਟਰਾਂ ਦੀ ਪਰੇਡ ਹੈ ਜਿਹੜੀ ਉਹ ਕੀਤੀ ਜਾਵੇ।
ਹੂੰ ਹੂੰ
ਮਕਸਦ ਇੱਕ ਹੀ ਆ ਕਿ ਸਰਕਾਰ ਤੱਕ, ਕੇਂਦਰ ਸਰਕਾਰ ਤੱਕ ਇੱਕ ਸੁਨੇਹਾ ਦੇਣਾ ਕਿ ਇਹ ਇੱਕਾ ਦੁੱਕਾ ਨਹੀਂ ਨੇ, ਬਾਰਡਰਾਂ ਤੇ ਬੈਠੇ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ।
ਜੀ
ਬੇਸ਼ੱਕ ਰੋਜ਼ ਇੱਥੋਂ ਅਰਥੀਆਂ ਉੱਠ ਰਹੀਆਂ ਨੇ, ਰੋਜ਼ ਲਾਸ਼ਾਂ ਪੰਜਾਬ ਨੂੰ ਜਾ ਰਹੀਆਂ ਨੇ, ਹਰਿਆਣੇ ਨੂੰ ਜਾ ਰਹੀਆਂ ਨੇ, ਬਾਵਜੂਦ ਇਸ ਦੇ ਇੰਨੀ ਠੰਡ ਦੇ ਵਿੱਚ ਪੋਹ ਦੀਆਂ ਰਾਤਾਂ ਜਿਹੜੀਆਂ ਕੱਟ ਰਹੇ ਨੇ ਕਿਸਾਨ ਬਾਰਡਰਾਂ ਦੇ ਉੱਤੇ, ਚਾਹੇ ਉਹ ਬੱਚੇ ਨੇ, ਚਾਹੇ ਬਜ਼ੁਰਗ ਨੇ, ਚਾਹੇ ਮਾਤਾਵਾਂ ਭੈਣਾਂ ਨੇ, ਤਾਂ ਸਾਰੇ ਬੜੇ ਦ੍ਰਿੜ ਇਰਾਦੇ ਦੇ ਨਾਲ ਔਰ ਚੜ੍ਹਦੀ ਕਲਾ, ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਚਿਹਰੇ ਤੇ ਤੁਹਾਨੂੰ ਕਿਸੇ ਤੇ ਵੀ ਨਿਰਾਸ਼ਾ ਨਜ਼ਰ ਨਹੀਂ ਆਏਗੀ, ਚਿਹਰੇ ਤੇ ਆਸ ਹੈ, ਆਸਵੰਦ ਤਰੀਕੇ ਦੇ ਨਾਲ ਆਸਵੰਦ ਹੋ ਕੇ ਇੱਥੇ ਬਾਰਡਰਾਂ ਤੇ ਬੈਠੇ ਨੇ ਔਰ ਇਹੀ ਆਸ ਕਰਦੇ ਨੇ ਕਿ ਸਰਕਾਰ ਦੇ ਨਾਲ ਗੱਲਬਾਤ ਵੀ ਜਿਹੜੀ ਕਿਸੇ ਸਿਰੇ ਲੱਗੇ ਔਰ ਸੁਪਰੀਮ ਕੋਰਟ ਤੋਂ ਵੀ ਆਸ ਕਰਦੇ ਨੇ ਕਿ ਜਿਹੜਾ ਸੁਪਰੀਮ ਕੋਰਟ ਨੇ ਕੋਈ ਫੈਸਲਾ ਜਿਹੜਾ ਸੁਣਾਉਣਾ, ਉਹ ਜ਼ਾਹਰ ਤੌਰ ਤੇ ਦੋਨਾਂ ਤਰ੍ਹਾਂ ਦੀ ਸੁਣਵਾਈ ਤੋਂ ਬਾਅਦ ਕਿਸਾਨਾਂ ਨੂੰ ਲੱਗਦਾ ਹੈ ਕਿ ਕਿਉਂਕਿ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਲਈ ਬੈਠੇ ਨੇ, ਜਾਇਜ਼ ਮੰਗਾਂ ਦੇ ਲਈ ਬੈਠੇ ਨੇ, ਸਰਕਾਰ ਨੇ ਜਿਹੜਾ ਕਾਨੂੰਨ ਜਿਹੜੇ ਬਣਾਏ ਨੇ ਕਿਉਂਕਿ ਜੀ।
ਬਿਲਕੁਲ ਨਪਿੰਦਰ, ਤਾਂ ਫਿਲਹਾਲ ਸੁਪਰੀਮ ਕੋਰਟ ਦਾ ਕਾਫੀ ਅਹਿਮ ਅੱਜ ਰੋਲ ਰਹਿਣ ਵਾਲਾ ਹੈ ਕਿ ਕੁਝ ਸੁਣਵਾਈ ਤੋਂ ਬਾਅਦ ਫੈਸਲਾ ਲਿਆ ਜਾਂਦਾ ਸੁਪਰੀਮ ਕੋਰਟ ਦੇ ਵੱਲੋਂ, ਕਾਫੀ ਅਹਿਮ ਹੈ ਦੇਖਣਾ। ਸ਼ੁਕਰੀਆ ਨਪਿੰਦਰ ਇਹ ਤਸਵੀਰਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰਨ ਦੇ ਲਈ ਤੇ ਇਸ ਤਮਾਮ ਜਾਣਕਾਰੀ ਦੇ ਲਈ। ਤੇ singhu border ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਲਗਾਤਾਰ ਕਿਸਾਨ ਡਟੇ ਹੋਏ ਨੇ, ਇਹੀ ਕਹਿ ਰਹੇ ਨੇ ਕਿ ਸ਼ਾਂਤੀਪੂਰਵਕ ਢੰਗ ਦੇ ਨਾਲ ਹੁਣ ਤੱਕ ਅਸੀਂ ਚੱਲਦੇ ਆ ਰਹੇ ਹਾਂ ਤੇ ਅੱਗੇ ਵੀ ਸ਼ਾਂਤੀਪੂਰਵਕ ਢੰਗ ਦੇ ਨਾਲ ਹੀ ਸਾਡਾ ਅੰਦੋਲਨ ਜਾਰੀ ਰਹੇਗਾ। ਤਾਂ ਬੇਸ਼ੱਕ ਕਿਸਾਨਾਂ ਦਾ ਅੰਦੋਲਨ ਸ਼ਾਂਤੀਪੂਰਵਕ ਢੰਗ ਦੇ ਨਾਲ ਚੱਲ ਰਿਹਾ ਹੈ, ਪਰ ਇਸ ਦੌਰਾਨ ਮੰਦਭਾਗੀਆਂ ਖਬਰਾਂ ਦੇ ਸਾਹਮਣੇ ਆਉਣ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਅੱਜ ਦੋ ਹੋਰ ਕਿਸਾਨਾਂ ਦੀ ਧਰਨੇ ਦੌਰਾਨ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚੋਂ ਇੱਕ ਕਿਸਾਨ ਸ੍ਰੀ ਮੁਕਤਸਰ ਸਾਹਿਬ ਅਤੇ ਦੂਜੇ ਮਲੋਟ ਦੇ ਨਾਲ ਸੰਬੰਧਿਤ ਸੀ। ਮੁਕਤਸਰ ਸਾਹਿਬ ਦੇ ਪਿੰਡ ਲੁੰਡੇਵਾਲਾ ਦੇ ਕਿਸਾਨ ਜਗਦੀਸ਼ ਸਿੰਘ ਦੀ tikri border ਤੇ ਮੌਤ ਹੋ ਗਈ। ਮੌਤ ਦੀ ਵਜ੍ਹਾ ਹਾਰਟ ਅਟੈਕ ਦੱਸੀ ਜਾ ਰਹੀ ਹੈ। ਉਧਰ ਇਕਾਹਠ ਸਾਲਾਂ ਦੇ ਜਗਦੀਸ਼ ਸਿੰਘ ਕਈ ਦਿਨ ਤੋਂ tikri border ਤੇ ਡਟੇ ਹੋਏ ਸੀ, ਜਦਕਿ ਧਰਨੇ ਦੌਰਾਨ ਜਾਨ ਗੰਵਾਉਣ ਵਾਲੇ ਦੂਜੇ ਕਿਸਾਨ ਦੀ ਪਹਿਚਾਣ ਹਰਜਿੰਦਰ ਸਿੰਘ ਵਜੋਂ ਹੋਈ ਹੈ, ਜੋ ਮਲੋਟ ਦੇ ਪਿੰਡ ਅਬੁਲ ਖੁਰਾਨਾ ਦਾ ਰਹਿਣ ਵਾਲਾ ਸੀ। ਦੱਸਿਆ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਦੀ ਮੌਤ ਵੀ ਠੰਡ ਲੱਗਣ ਦੇ ਕਾਰਨ ਹੋਈ ਹੈ। ਤਾਂ ਕੜਾਕੇ ਦੀ ਠੰਡ ਵਿੱਚ ਕਿਸਾਨ ਡਟੇ ਹੋਏ ਨੇ, ਤਾਂ ਕਿਸਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ।
ਤਾਂ ਕਿਸਾਨਾਂ ਦੇ ਅੰਦੋਲਨ ਤੇ ਸਿਆਸਤ ਵੀ ਭਖੀ ਹੋਈ ਹੈ। ਹਰਸਿਮਰਤ ਕੌਰ ਬਾਦਲ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਸਰਕਾਰ ਕਿਸਾਨਾਂ ਪ੍ਰਤੀ ਗੰਭੀਰ ਨਹੀਂ ਹੈ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਕਿਸਾਨਾਂ ਦਾ ਵਿਰੋਧ ਬਿਲਕੁਲ ਸਹੀ ਸੀ, ਕਿਉਂਕਿ ਸਰਕਾਰ ਕਿਸਾਨਾਂ ਨੂੰ ਵਿਰੋਧ ਦੇ ਲਈ ਮਜਬੂਰ ਕਰ ਰਹੀ ਹੈ। ਕੱਲ ਕਰਨਾਲ ਦੇ ਵਿੱਚ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉਹਨਾਂ ਤਸਵੀਰਾਂ ਨੂੰ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਜਾਇਜ਼ ਠਹਿਰਾਇਆ ਗਿਆ ਹੈ। ਕਿਹਾ ਕਿ ਸਰਕਾਰ ਕਿਸਾਨਾਂ ਦੀ ਗੱਲ ਨਹੀਂ ਸੁਣ ਰਹੀ, ਸਾਰ ਨਹੀਂ ਲੈ ਰਹੀ, ਵਿਰੋਧ ਦੇ ਲਈ ਉਹਨਾਂ ਨੂੰ ਮਜਬੂਰ ਕਰ ਰਹੀ ਹੈ, ਗੰਭੀਰ ਨਹੀਂ ਹੈ। ਇਸੇ ਲਈ ਜੋ ਕੱਲ ਵਿਰੋਧ ਕੀਤਾ ਗਿਆ ਹੈ ਉਹ ਬਿਲਕੁਲ ਸਹੀ ਹੈ।
ਇਹਦਾ ਸਿੱਟਾ ਕੱਢਣ ਦਾ ਕੋਈ ਇਰਾਦਾ ਹੀ ਨਹੀਂ ਸੀ। ਜੇ ਕੋਈ ਇਰਾਦਾ ਹੁੰਦਾ ਤਾਂ ਫਿਰ ਤਿੰਨ ਜੂਨ ਤੋਂ ਲਗਾਤਾਰ ਜਦ ਮੈਂ ਮੁੱਦਾ ਚੱਕਦੀ ਰਹੀ, ਆਹੀ ਬੇਨਤੀ ਕਰਦੀ ਰਹੀ ਕਿ ਗੱਲਬਾਤ ਕਰ ਲਓ, ਸ਼ੰਕੇ ਦੂਰ ਕਰ ਲਓ, ਉਸ ਸਮੇਂ ਨਹੀਂ ਕੀਤਾ ਤੇ ਡੇਢ ਮਹੀਨਾ ਲੋਕਾਂ ਨੂੰ ਠੰਡ 'ਚ ਸੜਕਾਂ 'ਚ ਬਿਠਾ ਕੇ ਸੱਤਰ ਮੌਤਾਂ ਕਰਕੇ ਅੱਜ ਵੀ ਕਿਸੇ ਨਤੀਜੇ 'ਚ ਨਹੀਂ ਪਹੁੰਚੇ ਨੇ। ਇਹ ਸਾਫ਼ ਹੈ ਕਿ ਉਹਨਾਂ ਦਾ ਇਰਾਦਾ ਨਹੀਂ ਸੀ, ਜਿਹਦੇ ਕਰਕੇ ਪਿਛਲੇ ਮੀਟਿੰਗ 'ਚ ਕਿਹਾ ਕਿ ਅਦਾਲਤ 'ਚ ਚਲੇ ਜਾਓ। ਕੋਈ ਇਲੈਕਟਿਡ ਸਰਕਾਰ ਲੋਕਾਂ ਨੂੰ ਕਹੇ ਅਦਾਲਤ 'ਚ ਜਾਓ, ਇਹ ਸਾਫ਼ ਕਲੀਅਰ ਹੈਗਾ ਕਿ ਸਮੇਂ ਬਰਬਾਦ ਕਰਨ ਦਾ ਇਹਨਾਂ ਦਾ ਇਰਾਦਾ ਹੈ ਤੇ ਲੋਕਾਂ ਦੀ ਜਿਨ੍ਹਾਂ ਦੀ ਜਾਨਾਂ ਜਾ ਰਹੀ ਹੈ ਉਹਨਾਂ ਦੇ ਕੱਖ ਪਰਵਾਹ ਨਹੀਂ ਹੈਗੀ। ਇਸ ਤੋਂ ਹੋਰ ਦੁੱਖ ਦੀ ਗੱਲ। ਦੇਖੋ, ਜਦ ਲੋਕੀ ਸ਼ਾਂਤਮਈ ਤਰੀਕੇ ਦੇ ਨਾਲ ਵਿਰੋਧ ਕਰਨਾ ਇੱਕ ਡੈਮੋਕ੍ਰੈਟਿਕ ਰਾਈਟ ਹੁੰਦੀ ਹੈ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਉਹਨਾਂ ਦੇ ਉੱਤੇ ਕਾਨੂੰਨ ਥੋਪੇ ਜਾ ਰਹੇ ਨੇ ਜਿਹੜਾ ਉਹਨਾਂ ਤੋਂ ਬਿਨਾਂ ਪੁੱਛੇ ਬਣਾਏ ਗਏ ਨੇ, ਉਹਦਾ ਵਿਰੋਧ ਕਰਨਾ ਉਹਨਾਂ ਦਾ ਹੱਕ ਬਣਦਾ ਹੈ। ਇਸ ਹੱਕ ਨੂੰ ਜਦੋਂ ਅਦਾ ਕਰਦੇ ਤੁਸੀਂ ਉਹਨਾਂ ਦੇ ਉੱਤੇ ਪਾਣੀ ਦੀ ਬੌਛਾਰਾਂ ਤੇ ਅਥਰੂ ਗੈਸ ਸਿੱਟੋਗੇ, ਫਿਰ ਤੁਸੀਂ ਲੋਕਾਂ ਨੂੰ ਧੱਕ ਰਹੇ ਹੋ ਕਿ ਤੁਸੀਂ ਇੱਕ ਸ਼ਾਂਤਮਈ ਤਰੀਕੇ ਨਹੀਂ, ਅਸ਼ਾਂਤੀ ਦੀ ਤਰਫ ਸਰਕਾਰ ਤੇ ਉਹ ਆਪਣੇ ਪੁਲਿਸ ਦੇ ਰਾਹੀਂ ਉਹਨਾਂ ਨੂੰ ਧੱਕ ਰਹੀ ਹੈ। ਅੱਜ ਮੈਂ ਆਹੀ ਬੇਨਤੀ ਕਰਾਂਗੀ ਕਿ ਇਹ ਸਰਕਾਰ ਦੇ ਜਿਹੜੇ ਇਰਾਦੇ ਨੇ ਉਹਨਾਂ ਨੂੰ ਕਾਮਯਾਬ ਹੋਣ ਲੋਕੀ ਨਾ ਦੇਣ। ਬਹੁਤ ਵਧੀਆ ਤੇ ਬਹੁਤ ਵੱਡਾ ਸੰਘਰਸ਼ ਲੋਕਾਂ ਨੇ ਕੀਤਾ ਹੈਗਾ, ਦੁਨੀਆ ਭਰ 'ਚ ਇਹਦੀ ਸ਼ਲਾਘਾ ਹੋਈ।
ਤੇ ਹੁਣ ਗੱਲ ਕਰਦੇ ਹਾਂ ਕੋਵਿਡ ਉੱਨੀ ਮਹਾਮਾਰੀ ਦੀ, ਜਿਸ ਨੇ ਆਪਸੀ ਨਿਰਭਰਤਾ ਦੀ ਭਾਵਨਾ ਨੂੰ ਮਜ਼ਬੂਤ ਕੀਤਾ ਹੈ ਤੇ ਪੂਰਾ ਦੇਸ਼ ਇਸ ਮੁਸੀਬਤ ਦਾ ਇਕਜੁੱਟ ਹੋ ਕੇ ਮੁਕਾਬਲਾ ਕਰ ਸਕੇ। ਇਸ ਦੇ ਲਈ ਹੁਣ ਵੈਕਸੀਨੇਸ਼ਨ ਦੇ ਐਲਾਨ ਤੋਂ ਬਾਅਦ ਜ਼ਰੂਰਤ ਹੋਵੇਗੀ ਕਿ ਅਸੀਂ ਆਪਣਾ ਮੋਹਰੀ ਯੋਗਦਾਨ ਦਈਏ, ਅਸੀਂ ਇੱਕੋ ਸਮੇਂ ਵਾਇਰਸ ਨੂੰ ਹਰਾਉਣ ਦੇ ਵੱਲ ਕਦਮ ਵਧਾ ਸਕੀਏ। ਨੈਟਵਰਕ ਅਠਾਰਾਂ ਇਸ ਮੁਹਿੰਮ 'ਚ ਹਰ ਕਦਮ ਤੇ ਤੁਹਾਡੇ ਨਾਲ ਹੋਵੇਗਾ, ਕਿਉਂਕਿ ਜਦੋਂ ਤੱਕ ਸਾਰੇ ਸੁਰੱਖਿਅਤ ਨਹੀਂ ਹੁੰਦੇ ਉਦੋਂ ਤੱਕ ਕੋਈ ਵੀ ਸੁਰੱਖਿਅਤ ਨਹੀਂ ਹੋਵੇਗਾ। ਇਸੇ ਸੋਚ ਦੇ ਆਧਾਰ ਤੇ ਕੈਂਪੇਨ ਸੰਜੀਵਨੀ ਦਾ ਉਦੇਸ਼ ਇਹ ਸੁਨਿਸ਼ਚਿਤ ਕਰਨਾ ਹੈ ਕਿ ਵੈਕਸੀਨ ਪਾਉਣਾ ਸਾਰੇ ਭਾਰਤੀਆਂ ਦਾ ਅਧਿਕਾਰ ਹੈ।
ਤੁਸੀਂ ਵੇਖ ਰਹੇ ਹੋ।
ਸਵਾਗਤ ਹੈ। ਗੱਲ ਕਰਦੇ ਹਾਂ ਬਰਡ ਫਲੂ ਦੀ, ਜਿਸ ਨੇ ਹਰ ਪਾਸੇ ਕੋਹਰਾਮ ਮਚਾਇਆ ਹੋਇਆ ਹੈ ਤੇ ਹੁਣ ਰਾਜਧਾਨੀ ਦਿੱਲੀ ਦੇ ਵਿੱਚ ਵੀ ਬਰਡ ਫਲੂ ਦੀ ਐਂਟਰੀ ਹੋ ਗਈ ਹੈ। ਸੰਜੇ ਝੀਲ ਤੋਂ ਲਏ ਗਏ ਸੈਂਪਲਾਂ ਦੇ ਵਿੱਚ ਬਰਡ ਫਲੂ ਦੀ ਪੁਸ਼ਟੀ ਹੋਈ ਹੈ। ਦਿੱਲੀ ਸਣੇ ਹੁਣ ਤੱਕ ਨੌਂ ਸੂਬਿਆਂ ਦੇ ਵਿੱਚ ਬਰਡ ਫਲੂ ਆਪਣੇ ਪੈਰ ਪਸਾਰ ਚੁੱਕਾ ਹੈ। ਕੇਰਲ, ਰਾਜਸਥਾਨ ਹੈ, ਮੱਧ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਦੇ ਵਿੱਚ ਪਹਿਲਾਂ ਹੀ ਬਰਡ ਫਲੂ ਨੇ ਦਸਤਕ ਦੇ ਦਿੱਤੀ ਸੀ। ਹਰਿਆਣਾ, ਗੁਜਰਾਤ, ਮਹਾਰਾਸ਼ਟਰ, ਯੂਪੀ ਦੇ ਵਿੱਚ ਵੀ ਪੈਰ ਪਸਾਰ ਚੁੱਕਾ ਹੈ ਬਰਡ ਫਲੂ ਤੇ ਹੁਣ ਰਾਜਧਾਨੀ ਦਿੱਲੀ ਦੇ ਵਿੱਚ ਐਂਟਰੀ ਹੋਈ ਹੈ। ਹਾਲਾਂਕਿ ਪਹਿਲਾਂ ਹੀ ਜੋ ਬਰਡ ਫਲੂ ਦੇ ਡਰ ਤੋਂ ਲੋਕਾਂ ਦੇ ਵੱਲੋਂ ਚਿਕਨ ਖਾਣਾ, ਆਂਡਾ ਖਾਣਾ ਛੱਡ ਦਿੱਤਾ ਗਿਆ ਵੱਖ-ਵੱਖ ਥਾਵਾਂ ਤੇ, ਪਰ ਹੁਣ ਰਾਜਧਾਨੀ ਦਿੱਲੀ ਦੇ ਵਿੱਚ ਬਰਡ ਫਲੂ ਦੀ ਐਂਟਰੀ ਦੇ ਨਾਲ ਇੱਕ ਡਰ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ ਹੈ, ਕਿਉਂਕਿ ਹੁਣ ਤੱਕ ਪਹਿਲਾਂ ਹੀ ਜੋ ਅੱਠ ਸੂਬੇ ਸੀ ਉਹਨਾਂ ਦੇ ਵਿੱਚ ਬਰਡ ਫਲੂ ਦੀ ਦਸਤਕ ਹੋਈ ਤੇ ਉਸ ਤੋਂ ਬਾਅਦ ਹੁਣ ਰਾਜਧਾਨੀ ਦਿੱਲੀ ਦੇ ਵਿੱਚ ਵੀ ਬਰਡ ਫਲੂ ਦੀ ਐਂਟਰੀ ਹੋ ਗਈ ਹੈ। ਸੰਜੇ ਝੀਲ ਤੋਂ ਸੈਂਪਲ ਲਏ ਗਏ ਸੀ ਜਿਨ੍ਹਾਂ ਦੇ ਵਿੱਚ ਬਰਡ ਫਲੂ ਦੀ ਪੁਸ਼ਟੀ ਹੋਈ ਹੈ। ਕੇਰਲ, ਰਾਜਸਥਾਨ, ਮੱਧ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਹਰਿਆਣਾ, ਗੁਜਰਾਤ, ਮਹਾਰਾਸ਼ਟਰ ਤੇ ਯੂਪੀ ਤੋਂ ਬਾਅਦ ਹੁਣ ਰਾਜਧਾਨੀ ਦਿੱਲੀ ਦੇ ਵਿੱਚ ਵੀ ਬਰਡ ਫਲੂ ਨੇ ਐਂਟਰੀ ਮਾਰ ਲਈ ਹੈ। ਤੇ ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।